ਨਾਮ ਕੀਤਾ ਗਿਆ ਕਿ ਸੂਟ ਮੰਗਦੇ ਪਏ। ਸਾਡੇ ਘਰ 'ਚ ਕਹਿੰਦੇ ਦੋ ਸੂਟ ਆਏ ਹੋਏ ਆ। ਕਿਹੜਾ ਇਹਨੇ 5000 ਵਾਲਾ ਸੂਟ ਲੈ ਕੇ ਦਿੱਤਾ ਸਾਨੂੰ ਦੋਨਾਂ ਨੂੰ, ਨੂੰਹ ਸੱਸ ਨੂੰ? ਏਦਾਂ ਕਾਹਤੋਂ ਕਹਿੰਦਾ?
ਲਿਸਟ ਸਾਡੇ ਤੋਂ ਆ ਗਈ, ਅਸੀਂ ਲੈ ਆਂਦੀ ਲਿਸਟ, ਕੈਂਡੀਡੇਟ ਤੋਂ ਲੈ ਲਈ ਲਿਸਟ। ਅਸੀਂ ਕਿਹਾ ਸਾਨੂੰ ਲਿਸਟ ਪਾ।
ਪਰ ਹੁਣ ਤੁਸੀਂ ਸੁਣਿਆ ਹੋਣਾ, ਉਹ ਤਾਂ ਕਹਿੰਦੇ ਮੀਟਿੰਗ ਦੇ ਲਈ ਲਿਸਟ।
ਮੀਟਿੰਗ ਲਈ ਨਹੀਂ, ਸੂਟਾਂ ਦੇ ਉੱਤੇ ਕਿੱਦਾਂ ਲਿਖ ਹੋ ਜਾਊਗਾ? ਇਹ ਵੀ ਦੱਸੋ। ਦੋ ਦੋ ਵੀ ਕਈਆਂ ਦੇ ਸੂਟ ਲਿਖੇ ਹੋਆ, ਕਈਆਂ ਦੇ ਇੱਕ ਇੱਕ ਲਿਖਿਆ ਆ।
ਬੋਲਦਾ ਪਿਆ ਇੱਥੇ ਔਰ ਕਹਿੰਦਾ ਪਿਆ ਕਿ ਮੀਟਿੰਗ ਕਰਾਉਣ ਦੀ ਸਾਡੀ ਜ਼ਿੰਮੇਵਾਰੀ ਲੱਗੀ ਸੀ, ਬਟ ਸਾਨੂੰ ਨਹੀਂ ਪਤਾ, ਸਾਨੂੰ ਤਾਂ ਕੋਈ ਧੂ ਵੀ ਨਹੀਂ ਮਿਲੀ ਹੈਗੀ ਇਹਦੀ।
ਉਹ ਕੋਈ ਗੱਲਬਾਤ ਕੀਤੀ ਉਹਨਾਂ ਦਾ?
ਨਾ, ਬਿਲਕੁਲ ਵੀ ਨਹੀਂ, ਉਹ ਤਾਂ ਅੱਖ ਵੀ ਨਹੀਂ ਮਿਲਾਈ ਹੈਗੀ।
ਸਾਰਾ ਨਗਰ ਖੜਾ ਮੇਰਾ। ਖੜਾ ਦੇਖ ਲਓ। ਦੋ ਚਾਰ ਵੋਟਾਂ ਦਾ ਮੈਨੂੰ ਕੋਈ ਫਰਕ ਨਹੀਂਗਾ। ਆ ਸਾਰਾ ਨਗਰ ਮੇਰੇ ਨਾਲ ਖੜਾ ਆ। ਅੱਜ ਆ ਦੇਖੋ, ਇੱਕ ਬੋਲ ਤੇ ਸਾਰੇ ਇਕੱਠੇ ਹੋਏ ਹੋ ਆ।
ਪੁੱਛ ਲਓ ਸਾਰੇ ਅੱਧੇ ਮਹੱਲੇ ਨੂੰ ਕਿ ਅੱਧੇ ਮਹੱਲਾ ਸੂਟ ਮੰਗੂਗਾ ਕਿ ਸਾਰਾ ਮਹੱਲਾ ਸੂਟ ਮੰਗੂਗਾ? ਇਹਦੇ ਘਰ ਦੇ ਨਹੀਂ ਸੂਟ ਮੰਗੂਗੇ? ਉਹ ਸੂਟ ਨਹੀਂ ਪਾਉਂਦੇ ਹੈਗੇ?
ਸਾਨੂੰ ਗੁੱਸਾ ਵੀ ਸਾਨੂੰ ਇਸ ਗੱਲ ਦਾ ਹੀ ਗੁੱਸਾ, ਅਸੀਂ ਲਈਦਾ ਕਿਸੇ ਤੋਂ ਕੁਝ ਨਹੀਂ, ਅਸੀਂ ਤਾਂ ਵੋਟਾਂ ਪਾਉਣੀਆਂ ਆਪਣੀ ਮਰਜ਼ੀ ਨਾਲ, ਠੀਕ ਆ। ਸਾਡਾ ਇਹ ਨਾ ਕੱਲ੍ਹ ਲੱਗਦਾ ਵੀ ਇਹ ਆਹ ਚੀਜ਼ ਲੈ ਲਈ, ਆਹ ਚੀਜ਼ ਲੈ ਲਈ। ਜਦ
ਮੇਰੀਆਂ ਸਾਫ ਸੁਥਰੀਆਂ ਵੋਟਾਂ ਦੇ ਨਾਮ ਲਿਖੇ ਹੋਏ ਆ, ਆ ਵੀ ਪੜੋ। ਆ ਤੀਜੀ ਲਿਸਟ। ਪਾਉਣੇ ਆ, ਵੰਡਣੇ ਆ।
ਮੈਂ ਤੁਹਾਨੂੰ ਦੱਸੀ ਇਹ ਗੱਲ।
ਹੋਈ ਗੱਲ, ਹੋਈ ਗੱਲ। ਕਾਕਾ ਹਾਜ਼ਰ ਨਾਜ਼ਰ ਰਿਖੀ ਮਹਾਰਾਜ ਜੀ ਦੀ ਕਸਮ ਖਾ ਕੇ। ਗਲਤ ਗੱਲ, ਗਲਤ।
ਉਹਨਾਂ ਦੇ ਕਸਮ
ਮਹਾਰਾਜ ਦੇ ਨਾਲ ਹੀ ਅਸੀਂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਹਿੰਦੇ ਆ। 35 ਸੂਟ, ਹਾਂ, 35 ਸੂਟ ਆ ਮੇਰੇ ਕੋਲ ਪ੍ਰੂਫ ਆ ਜੀ। ਕੱਲੀ ਕੱਲੀ ਵੋਟ ਦਾ ਨਾਂ, ਇੱਕ ਇੱਕ ਵੋਟ ਆ ਦੇਖੋ ਪਹਿਲਾਂ, ਇੱਕ ਨੰਬਰ ਪਹਿਲਾਂ ਆ ਦੇਖੋ।
ਸੂਟ ਦਾ ਜਿਹੜਾ ਮਰਜ਼ੀ ਲਿਖ ਸਕਦਾ ਪਹਿਲਾਂ ਉੱਪਰ।
ਆ ਫੜੀ ਚੱਲਿਓ ਪੇਪਰ।
ਦੇਖੋ, ਆਪਾਂ ਮਹਾਰਾਜ ਨਾਲ ਆ, ਮਹਾਰਾਜ ਦੇ ਨਾਲ ਹੋ ਕੇ।
ਆ ਲਿਸਟ ਦੇਖੋ ਦੂਜੀ।
ਤੁਸੀਂ ਭਾਈ ਦੱਸੋ।
ਮੇਰੀਆਂ ਸਾਫ ਸੁਥਰੀਆਂ ਵੋਟਾਂ ਦੇ ਨਾਮ ਲਿਖੇ ਹੋਏ ਆ, ਆ ਵੀ ਪੜੋ। ਆ ਤੀਜੀ ਲਿਸਟ। ਇਹਨੇ ਖੁਦ ਇਹ ਗੱਲ ਕਹੀ ਕਿ 35 ਸੂਟ ਆਉਣੇ ਆ, ਉਹ ਵੰਡਣੇ ਆ। 5000 ਮੇਰੇ ਤੋਂ ਵੀ ਲਿਆ ਇਹਨੇ ਇਸ ਗੱਲ ਦਾ। ਉਹ ਵੀ ਇਹਨੇ, ਮੈਂ ਪੇਪਰ ਚੁਕਾਉਣ ਲਈ ਨਹੀਂ, ਮੈਂ ਕਿਸੇ ਦੇ ਪੇਪਰ ਚੁਕਾਉਣ ਲਈ ਪੈਸਾ ਨਹੀਂ ਦਿੱਤਾ। ਇਹਨੇ 5000 ਉਧਰਲੀਆਂ ਗੱਲਾਂ ਦੱਸਣ ਲਈ ਮੈਨੂੰ ਕਿਹਾ, ਮੈਂ ਉਧਰੋਂ ਪ੍ਰੂਫ ਦਊਂਗਾ ਕਿ ਉਧਰ ਇਹ ਸ਼ਰਾਬ ਚਲਾਉਂਦੇ ਆ, ਉਹ ਇੱਕੋ ਟੇਬਲ, ਗੋਲ ਟੇਬਲ ਤੇ ਬੈਠ ਕੇ ਗੱਲਾਂ ਕਰਦੇ ਆ। ਉਹਨਾਂ ਨੇ ਏਦਾਂ ਏਦਾਂ ਇਧਰੋਂ ਬੰਦਾ ਤੁਹਾਡਾ ਕੋਈ ਉਧਰ ਦੱਸ ਰਿਹਾ ਆ। ਇਹ ਹਾਰ ਜਿੱਤ ਦਾ ਮੈਨੂੰ ਕੋਈ ਦੁੱਖ ਨਹੀਂਗਾ।
ਤੁਸੀਂ ਇੱਕ ਕਿਸਮ ਦੇ ਹਾਰੇ ਨਹੀਂ ਹੈਗੇ।
ਉਹ ਮੈਨੂੰ ਕੋਈ ਉਹ ਚੀਜ਼ ਦਾ, ਦੋ ਚਾਰ ਵੋਟਾਂ ਦਾ ਆਪਾਂ ਨੂੰ ਕੋਈ ਨਹੀਂ। ਇਹ ਪਰ ਬਹੁਤ ਸਾਫ ਸੁਥਰੇ, ਸਾਫ ਸੁਥਰੇ ਜਿਹੜੇ ਮੈਂਬਰ ਆ, ਵੋਟਰ ਆ, ਉਹਨਾਂ ਨੂੰ ਇਹ ਬਦਨਾਮ ਕਰ ਰਿਹਾ, ਗੁੰਮਰਾਹ ਕਰ ਰਿਹਾ।
ਪਤਾ ਕੀ ਹੈ, ਪੰਜਾਂ ਵੋਟਾਂ ਦਾ ਕੋਈ ਫਰਕ ਨਹੀਂ ਹੁੰਦਾ।
ਕੋਈ ਫਰਕ ਨਹੀਂ।
ਦੁੱਖ ਤਾਂ ਇਹਨਾਂ ਨੂੰ ਆ ਸਾਰਾ।
ਸਾਰਾ ਨਗਰ ਖੜਾ ਮੇਰਾ।
ਖੜਾ ਦੇਖ ਲਓ।
ਦੋ ਚਾਰ ਵੋਟਾਂ ਦਾ ਮੈਨੂੰ ਕੋਈ ਫਰਕ ਨਹੀਂਗਾ। ਆ ਸਾਰਾ ਨਗਰ ਮੇਰੇ ਨਾਲ ਖੜਾ ਆ। ਅੱਜ ਆ ਦੇਖੋ, ਇੱਕ ਬੋਲ ਤੇ ਸਾਰੇ ਇਕੱਠੇ ਹੋਏ ਹੋ ਆ।
ਦੇਖੋ, ਅਸੀਂ ਵੀ ਮਹਾਰਾਜ ਦੇ ਨਾਲ ਆ, ਅਸੀਂ ਮਹਾਰਾਜ ਨਾਲ, ਤੁਹਾਨੂੰ ਪਤਾ ਹੀ ਹੈ।
ਤੁਸੀਂ ਪ੍ਰੂਫ ਦਿਓ ਫਿਰ। ਪ੍ਰੂਫ ਦੇਵੋ, ਸੂਟ ਕਿੱਥੇ ਵੰਡੇ ਆ, ਪ੍ਰੂਫ ਦੇ ਦਿਓ। ਆ ਸਾਰੇ ਖੜੇ ਆ ਵੋਟਰ ਜਿਨ੍ਹਾਂ ਨੂੰ ਸੂਟ ਵੰਡੇ ਆ।
ਤੁਸੀਂ ਵੀ ਕੀ ਬਾਰੇ ਪਤਾ।
ਮੈਂ ਕਿਹਾ ਮੰਨਦੇ ਆ, ਮੰਨਦੇ, ਪਰ ਪ੍ਰੂਫ ਦੇਵੋ ਸੂਟ ਉਹ ਗਏ ਕਿੱਥੇ। ਪਾਰਟੀ ਨੂੰ ਵੀ ਤੁਸੀਂ ਗੁੰਮਰਾਹ ਕਰ ਰਹੇ ਆ।
ਬਿਆਸ ਮਹਾਰਾਜ ਦੇ ਫੇਰ ਇਦਾਂ ਨਾ ਕਰਦੇ।
ਪਾਰਟੀਆਂ ਪਾਰਟੀਆਂ ਇੱਕ ਸਿਆਸੀ ਲੜਾਈ ਹੁੰਦੀ ਆ, ਉਦੋਂ ਬਾਅਦ ਚ ਅਸੀਂ ਸਾਰੇ ਇੱਕ ਹੁੰਦੇ ਆ। ਅਸੀਂ ਇੱਕ ਦੂਜੇ ਕੋਲ ਚਾਹਾਂ ਪੀਂਦੇ ਆ, ਬੈਠਦੇ ਆ। ਸਾਡੀ ਕੋਈ ਰੰਜਿਸ਼ ਨਹੀਂ, ਸਾਡੀ ਕੋਈ ਲੜਾਈ ਨਹੀਂ ਗੀ, ਸਾਡੀ ਕੋਈ ਪ੍ਰਾਪਰਟੀ ਦੀ ਲੜਾਈ ਨਹੀਂ।
ਜਿੰਦਾਬਾਦ! ਕਾਂਗਰਸ ਪਾਰਟੀ
ਸਾਡੀ ਜਿੰਦਾਬਾਦ! ਸਿਆਸੀ ਲੜਾਈ ਹੁੰਦੀ ਵੋਟਾਂ ਦੀ।
ਪਤਾ ਕੀ, ਜੇ ਤਾਂ ਵੋਟ ਤੁਹਾਨੂੰ ਘੱਟ ਪੈਂਦੀ, ਫੇਰ ਤੁਸੀਂ ਮੰਨਦੇ, ਪਰ ਵੋਟ ਪੰਜਾਂ ਵੋਟ ਦਾ ਕੁਝ ਫਰਕ ਨਹੀਂ ਹੁੰਦਾ।
ਪਰ ਦੂਜੇ ਨੰਬਰ ਤੇ ਮੈਂ ਪ੍ਰਿੰਸੀਪਲ ਸਾਹਿਬ ਦਾ ਇੱਕ ਮੈਸੇਜ ਦੇਣਾ ਚਾਹੁੰਦੀ ਆ ਵੀ ਏਦਾਂ ਦੀ ਗੰਦੀ ਰਾਜਨੀਤੀ ਵਾਲੇ ਬੰਦਿਆਂ ਨੂੰ ਆਪਣੀ ਪਾਰਟੀ ਚੋਂ ਬਾਹਰ ਕਰਨਾ ਚਾਹੀਦਾ ਉਹਨਾਂ ਨੂੰ।
ਵੋਟ ਤੁਹਾਨੂੰ ਬਰਾਬਰ ਦੀ ਪਈ। ਵੋਟ ਤੇ ਹਾਰਦੇ, ਫੇਰ ਉਹਨੂੰ ਹਾਰ ਕਿਹਾ ਜਾਂਦਾ। ਪੰਜਾਂ ਵੋਟਾਂ ਦਾ ਹਾਰ ਨਹੀਂ ਹੁੰਦੀ ਕੋਈ ਵੈਗੇ ਇੱਕ ਦੂਜੇ
ਸੂਟਾਂ ਦੀ ਗੱਲ ਆ, ਸੂਟਾਂ ਦੀ ਆ। ਗੱਲ ਤਾਂ ਸੂਟਾਂ ਦੀ ਆ, ਜਿਹੜਾ ਸੂਟ ਦਿੱਤੇ ਆ। ਇਸ ਵਾਰਡ ਦੇ ਹੀ ਨੇ।
ਖੁਦ ਕਰਨ ਦੀ ਮੰਮੀ ਕਹਿ ਰਹੀ ਆ ਕਿ ਅਸੀਂ ਵੋਟਾਂ ਤੁਹਾਨੂੰ ਪਾਈਆਂ। ਹੁਣ ਇਹਨਾਂ ਦੀ ਪਾਰਟੀ, ਆਮ ਆਦਮੀ ਪਾਰਟੀ ਯਕੀਨ ਕਿਹਦਾ ਕਰੂਗੀ? ਕਰਨ ਦਾ ਕਰੂਗੀ ਕਿ ਮੇਰੇ ਤੇ ਟਰਸਟ ਕਰਨਗੇ ਕਿ ਇਹ ਕਹਿ ਰਹੇ ਵੋਟਾਂ ਤੁਹਾਨੂੰ ਪਾਈਆਂ ਸੀ ਤੇ ਸੂਟ ਵੰਡੇ, ਉਹ ਵੰਡੇ ਕਿੱਥੇ, ਉਹ ਗਏ ਕਿੱਥੇ? ਉਹਦਾ ਉਹ ਪਤਾ ਕਰ।
ਸੂਟ ਵਾਲੀ ਗੱਲ ਜਿੱਦਾਂ ਮਰਜ਼ੀ ਆਪਣੇ ਕੋਲੋਂ ਲਾਈ ਜਾਓ, ਲਿਸਟ ਜਿਹੜੀ ਦਿੱਤੀ ਬਕਾਇਦਾ ਕਿ ਮੀਟਿੰਗ ਕਰਨੀ।
ਮੀਟਿੰਗ ਕਰਨੀ ਸੀ ਬੇੜੇ ਦੀ।
ਮੈਂ ਆਪਣੇ ਘਰ ਦੇ ਨਾਮ ਥੋੜੀ ਲਿਖੂੰਗਾ ਆਪਣੀ ਮੀਟਿੰਗ ਵਿੱਚ।
ਉਹ ਸੂਟ ਲੈਂਦੇ, ਉਹ ਸੂਟ ਨਹੀਂ ਲੈਂਦੇ, ਘਰ ਦੇ ਸੂਟ।
ਚਲੋ ਮੰਨ ਲਿਆ ਜੀ, ਮੰਨ ਲਿਆ, ਮੰਨ ਲਿਆ। 10 ਬੰਦੇ ਇਕੱਠੇ ਹੋ ਗਏ, ਮੈਂ ਵੀ ਕਿੱਦਾਂ ਮੰਨਣਾ? ਆਉਣ ਲੱਗੇ ਆ, ਆਉਣ ਲੱਗੇ ਆ।
ਆ ਦੇਖੋ ਉੱਪਰ।
ਕੋਈ ਚੱਕਰ ਨਹੀਂ, ਆਪਾਂ ਇੱਥੇ ਹੀ ਖੜੇ ਆ, ਆਪਾਂ ਕਿਹੜਾ ਡਰਦੇ ਆ? ਕਿਸੇ ਨੇ ਕੋਈ ਗਲਤ ਕੀਤਾ ਹੀ ਨਹੀਂ ਤਾਂ ਮੈਂ ਕਾਹਦੇ ਨੱਠਾਂ?
ਬੁਲਾਓ ਤੁਸੀਂ।
ਆ ਉੱਪਰ ਦੇਖੋ ਜੀ, ਸੂਟ ਲਿਖ ਕੇ, ਸੂਟ ਲਿਖ ਕੇ ਉੱਪਰ ਬਕਾਇਦਾ ਨਾਮ ਕੱਲੇ ਕੱਲੇ। ਤੀਜਾ ਪਰਚਾ ਕਿੱਥੇ? ਦੋ ਆ ਇੱਥੇ ਇਹਦੇ ਵਿੱਚ।
ਹਾਂ, ਸੂਟ ਲਿਆ ਕੇ ਦੇ ਨਾਲ ਸਮਾਈਆਂ ਵੀ ਦੇ, ਸਮਾਵਾਂਗੇ ਵੀ ਅਸੀਂ ਫੇਰ।
ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਆ ਪ੍ਰਿੰਸੀਪਲ ਸਾਹਿਬ ਨੂੰ ਕਿ ਉਹ ਮੇਰੇ ਬਹੁਤ ਅਜ਼ੀਜ਼ ਆ। ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੀ ਆ ਕਿ ਜਿਹੜੇ ਇਦਾਂ ਦੇ ਗੰਦੇ ਬੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ, ਦੱਲਿਆਂ ਨੂੰ ਬਾਹਰ ਕੱਢਿਆ ਜਾਵੇ ਕਿ ਪਾਰਟੀ 'ਚ ਇਹ ਲੜਾਈਆਂ ਕਰਾ ਰਹੇ ਆ, ਕਿ ਕੋਈ ਵੀ ਹਾਰ ਜਿੱਤ ਦਾ ਕੋਈ ਦੁੱਖ ਇਹਦਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਆਮ ਆਦਮੀ ਪਾਰਟੀ ਨੂੰ ਕਰਨਾ ਚਾਹੀਦਾ ਆ। ਜਤਨ ਕੋਈ ਓਪਰਾ ਨਹੀਂ, ਮੈਨੂੰ ਬਹੁਤ ਖੁਸ਼ੀ ਆ ਉਹ ਜਿੱਤ ਗਿਆ ਜਾਂ ਅਸੀਂ, ਇੱਕੋ ਹੀ ਗੱਲ ਆ। ਜਤਨ ਬਹੁਤ ਵਧੀਆ ਇਨਸਾਨ ਆ, ਅਸੀਂ ਇੱਕੋ ਹੀ ਆ, ਕੋਈ ਉਹਦੇ ਨਾਲ ਮੇਰਾ ਬੈਰ ਵਿਰੋਧ ਨਹੀਂ। ਸਾਡੀ ਜਿਹੜੀ ਸਿਆਸੀ ਲੜਾਈ ਸੀਗੀ ਉਹ ਵੋਟਾਂ ਤੱਕ ਸੀ, ਉਹਨੇ ਮੇਰੇ ਕੋਲ ਚਾਹ ਪੀਣੀ, ਮੈਂ ਉਹਦੇ ਕੋਲ ਪੀਣੀ ਆ। ਪਰ ਜਿਹੜਾ ਇਸ ਦੱਲੇ ਬੰਦੇ ਨੇ ਕੀਤਾ ਆ, ਉਹਦਾ ਉਹਨਾਂ ਨੂੰ ਇੱਕ ਵਾਰੀ ਰਿਜ਼ਲਟ ਦੇਣਾ ਚਾਹੀਦਾ ਆ। ਸੱਚ ਦਾ ਸੱਚ ਇਹ ਸਾਹਮਣੇ ਆਉਣਾ ਚਾਹੀਦਾ ਸਾਰਿਆਂ ਦੇ, ਜਿਨ੍ਹਾਂ ਦੇ ਨਾਂ ਲੈ ਕੇ ਸੂਟਾਂ ਦਾ ਇਹਨੇ ਇਧਰਲੇ ਪਾਸੇ ਨੂੰ ਬਦਨਾਮ ਕੀਤਾ ਆ।
ਜਿਹੜੇ ਸਾਡੇ ਘਰ ਦੇ ਬੰਦੇ ਉਹਨਾਂ ਦੇ ਨਾਮ ਵਿੱਚ ਲਿਖਿਆ, ਬਾਹਰਲੇ ਦੀਆਂ ਤਾਂ ਗੱਲਾਂ ਬਾਹਰ ਦੀਆਂ। ਆਪਣੇ ਪਾਗਲ, ਕਿਸੇ ਦੇ ਮੂੰਹ ਤੇ ਪਾਗਲ ਨਹੀਂ ਲਿਖਿਆ ਹੋਇਆ।
ਸਾਫ਼ ਇਹ ਗੱਲ ਕਹੀ ਹੈ ਵੀ ਆਹ ਬੀਬੀਆਂ ਸੂਟ ਮੰਗਦੀਆਂ।
ਆਪਣੇ ਨੂੰ ਨਾਮ ਸੂਟ ਯਾਰ।
ਵਾਲੀ ਗੱਲ
ਸਾਰੇ ਮਹੱਲੇ ਦਾ ਨਾਂ ਦੇਣਾ।
ਖੁਦ ਜਿਹੜੇ ਚੰਗੇ ਪਰਿਵਾਰ ਆ, ਉਹਨਾਂ ਦੇ ਨਾਮ ਲਿਖੇ ਆ। ਪਹਿਲੀ ਗੱਲ ਤਾਂ ਹਿੱਲ ਗਏ ਆ। ਬੰਤਾ ਆਪਣਾ ਮੁੰਡਾ ਕਿੱਥੇ ਆ? ਉਹਦਾ ਨਾਮ ਪਹਿਲੇ ਨੰਬਰ ਤੇ ਸੀ। ਉਹ ਤਾਂ ਜਤਨ ਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਲੈਣ ਵਾਲੇ ਕੁਛ ਨਹੀਂ ਗੇ। ਸਾਰਾ ਕੁਛ ਪਿਕਚਰ ਕਲੀਅਰ ਤੁਹਾਡੇ ਸਾਹਮਣੇ ਆ ਜੀ, ਸਾਰੇ ਦੇਖਦੇ ਆ ਤੁਸੀਂ।
ਸਾਨੂੰ ਤਾਂ ਖਬਰ ਕਿੰਨੇ ਚਿਰ ਦੀ ਮਿਲਦੀ ਵੀ ਸੂਟਾਂ ਦੀ ਆ ਗਈ ਹੈ ਨਾ, ਕੱਲ ਆਪਾਂ ਨੂੰ ਦੱਸ ਕੇ ਗਏ ਨੇ ਸੂਟਾਂ ਦਾ ਸਾਡਾ ਪਿਆ ਰੌਲਾ।
ਇਹ ਕੋਈ ਮੈਨੂੰ ਸੂਟਾਂ ਵਾਲੀ ਗੱਲ ਕੋਈ ਮੇਰੇ ਲਈ ਹੈ ਨਹੀਂ ਸੀ, ਪਰ ਇਹ ਨੰਗੀ ਕਰਨੀ ਜ਼ਰੂਰੀ ਸੀ ਕਿ ਨਹੀਂ ਤਾਂ ਸਾਰਿਆਂ ਨੇ ਭੁਲੇਖੇ 'ਚ ਰਹਿਣਾ ਸੀ। ਮੈਂ ਵੀ ਇਸ ਭੁਲੇਖੇ 'ਚ ਰਹਿਣਾ ਸੀ ਕਿ ਮੇਰੀਆਂ ਬੀਬੀਆਂ ਨੇ ਸੱਚੀ ਸੂਟ ਲੈ ਲਏ ਹੋਣੇ। ਤੇ ਬੀਬੀਆਂ ਨੂੰ ਸੂਟਾਂ ਨਾਲ ਪਿਆਰ ਆ।
ਬੀਬੀਆਂ ਕਿਤੇ ਇੰਨੀਆਂ ਗਿਰ ਗਈਆਂ ਕਿ ਸੂਟ ਤੇ ਆ
ਪਰ ਇਹ ਬੀਬੀਆਂ ਇਸ ਵੀ ਸੂਟਾਂ 'ਚ ਵੀ ਪਿਆਰ ਨਹੀਂ ਰੱਖਦੀਆਂ ਕਿ ਜਿਹੜੀਆਂ ਇਹ ਵਿਕਣਗੀਆਂ ਸੂਟ ਤੇ। ਸਾਫ ਸੁਥਰੇ ਪਰਿਵਾਰ ਖੜੇ ਮੇਰੇ ਨਾਲ।
ਅਸੀਂ ਤਾਂ ਕਿਸੇ ਦਾ ਪੰਜੀ ਵੀ ਨਹੀਂ ਜ਼ਿੰਦਗੀ ਚ ਲਈ ਹੈਗੀ, ਤਾਂ ਸੂਟ ਤਾਂ ਕਿਹੜੀ ਗੱਲ ਹੈਗੀ ਆ।
ਹਾਂਜੀ।
ਕਿੰਨੇ ਮੈਂਬਰਾਂ ਦੀ ਲਿਸਟ?
ਅਸੀਂ ਤਾਂ ਕਿਸੇ ਦਾ ਪੰਜੀ
ਇਹ ਜੀ 35 ਸੂਟ ਆ, ਕਿਸੇ ਦੇ ਦੋ ਸੂਟ ਆ। ਬੀਬੀ ਇੰਦਰਜੀਤ ਕੌਰ ਸਾਡੀ ਆ, ਰਾਜੂ ਦੀ ਮਦਰ ਆ ਸਾਹਮਣੇ, ਇਹਨਾਂ ਦੇ ਦੋ ਸੂਟ ਆ ਨੂੰਹ ਸੱਸ ਦੇ। ਜਿਹਦੇ ਘਰ ਦੋ ਬੀਬੀਆਂ ਦੋ ਸੂਟ, ਜਿਹਦੇ ਘਰ ਇੱਕ ਬੀਬੀ ਇੱਕ ਸੂਟ, ਜਿਹਦੇ ਘਰ ਤਿੰਨ ਬੀਬੀਆਂ ਤਿੰਨ ਸੂਟ। 35 ਦੀ ਲਿਸਟ ਆ ਜੀ। ਪ੍ਰਿੰਸੀਪਲ ਸਾਹਿਬ ਨੇ ਜਿੱਥੇ ਵੀ ਲਿਸਟ ਮੰਗਾਈ ਆ, ਸੂਟ ਭੇਜੇ ਆ, ਉਹ ਬਕਾਇਦਾ ਉਸ ਚੀਜ਼ ਦਾ ਪ੍ਰੂਫ ਲੈਣ। ਔਰ ਜਿਹੜੀਆਂ ਬੀਬੀਆਂ ਨੂੰ ਸੂਟਾਂ ਦੇ ਨਾਮ ਲਿਖੇ ਗਏ ਆ, ਉਹ ਬੀਬੀਆਂ ਸਾਰੀਆਂ ਇਕੱਠੀਆਂ ਆ, ਕਿਸੇ ਤੱਕ ਕੋਈ ਚੀਜ਼ ਪਹੁੰਚੀ ਨਹੀਂ, ਜਦ ਕਿ ਅਸੀਂ ਇਦਾਂ ਦੀ ਕੁਝ ਵੰਡਿਆ ਨਹੀਂ। ਇਹਨਾਂ ਨੇ ਸੂਟਾਂ ਦੀ ਆਵਾਜ਼ ਉਠਾਈ ਸੀ, ਖੁਦ ਮੈਨੂੰ ਵੀ 35 ਸੂਟ ਦੀ ਗੱਲ ਕਹੀ ਸੀ। ਮੈਂ ਰਿਖੀ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਕਹਿੰਨੀ ਆ, ਇਹਦੇ ਕਹਿਣ ਤੇ ਮੈਨੂੰ ਪਤਾ ਲੱਗਾ ਵੀ 35 ਸੂਟ ਆਏ। ਉਹ ਬਾਬਾ ਜੀ ਨੇ ਮੈਨੂੰ ਪ੍ਰੂਫ ਰਾਤੀ ਦੇ ਦਿੱਤਾ ਇਸ ਚੀਜ਼ ਦਾ। ਤੇ ਇਸ ਕਰਕੇ ਸਾਰਿਆਂ ਨੂੰ ਬੁਲਾਉਣ ਦਾ ਮੇਰਾ ਮਕਸਦ ਇਹੀ ਸੀ ਕਿ ਇੱਕ ਵਾਰੀ ਇਸ ਚੀਜ਼ ਨੂੰ ਜਿਹੜਾ ਨਕਾਬ ਆ ਚਿਹਰੇ ਤੋਂ ਉਤਰ ਜਾਵੇ, ਵੀ ਕੋਈ ਕਿਸੇ ਨੂੰ ਗੁੰਮਰਾਹ ਕਰ ਰਿਹਾ ਆ, ਉਹ ਮੁੜ ਕੇ ਇਸ ਚੀਜ਼ ਦਾ ਗੁੰਮਰਾਹ ਨਾ ਹੋਵੇ, ਕਿਸੇ ਨਾਲ ਇਦਾਂ ਦੀ ਗਲਤ ਕੁਝ ਹੋਵੇ ਨਾ ਕਿ ਇਹ ਲੈ ਕੇ ਆਪਣੇ ਕੋਲ ਰੱਖ ਲਵੇ ਤੇ ਅਗਲਿਆਂ ਦਾ ਨਾਂ ਵੱਜੇ। ਕਿ ਉਹਦੇ ਵਿੱਚ ਮੇਰਾ ਵੀ ਇਹ ਰਹਿਣਾ ਸੀ ਕਹਿਣਾ ਵੀ ਇਹਨਾਂ ਤੇ ਹਿਰਖ ਰਹਿਣਾ ਸੀ ਵੀ ਇਹਨਾਂ ਨੇ ਸੂਟ ਲੈ ਕੇ ਵੋਟਾਂ ਗਲਤ ਪਾਈਆਂ।
ਇਹ ਸੂਟਾਂ ਤੇ ਵਿਕਣ ਵਾਲਾ ਮਹੱਲਾ ਨਹੀਂ।
ਵਾਰਡ ਹੈ?
10 number ward.
ਤੇ ਕੀ ਮਾਮਲਾ ਸਾਰਾ ਲਿਸਟ ਵਾਲਾ, ਕੀ ਮਾਮਲਾ ਸੂਟ ਦਾ?
ਕਹਿੰਦੇ ਕਰਨ ਫਾਂਡੇ ਨੇ ਕਿਹਾ ਹੋਇਆ ਕਿ ਸੂਟ ਮੰਗਦੇ ਪਏ ਆ ਬੀਬੀਆਂ ਸਾਰੀਆਂ, ਬਾਕੀ ਮਹੱਲੇ ਦੇ ਸਾਰੀਆਂ ਕਾਹਤੋਂ ਨਹੀਂ ਮੰਗਦੀਆਂ ਹੈਗੀਆਂ, ਉਹਨਾਂ ਦੇ ਘਰ ਦੇ ਕਾਹਤੋਂ ਨਹੀਂ ਮੰਗਦੇ? ਸਾਨੂੰ ਕਿਉਂ ਬਦਨਾਮ ਕੀਤਾ ਗਿਆ ਕਿ ਸੂਟ ਮੰਗਦੇ ਪਏ? ਸਾਡੇ ਘਰ 'ਚ ਕਹਿੰਦੇ ਦੋ ਸੂਟ ਆਏ ਹੋਏ ਆ। ਕਿਹੜਾ ਇਹਨੇ 5000 ਵਾਲਾ ਸੂਟ ਲੈ ਕੇ ਦਿੱਤਾ ਸਾਨੂੰ ਦੋਨਾਂ ਨੂੰ, ਨੌ ਸੱਸ ਨੂੰ? ਏਦਾਂ ਕਾਹਤੋਂ ਕਹਿੰਦੇ?
ਕਿੰਨੇ ਮੈਂਬਰਾਂ ਦੀ ਲਿਸਟ ਬਣੀ ਉਹ?
35 ਮੈਂਬਰਾਂ ਦੀ।
ਤੇ ਕਿਸੇ ਨੂੰ ਮਿਲਿਆ ਸੂਟ?
ਨਾ, ਬਿਲਕੁਲ ਵੀ ਨਹੀਂ।
ਤੁਹਾਡੇ ਨਾਲ ਗੱਲਬਾਤ ਵੀ ਹੋਈ ਕੋਈ?
ਕੁਛ ਵੀ ਨਹੀਂ। ਜੇ ਇਹਨਾਂ ਨੇ ਮੀਟਿੰਗ ਕਰਨੀ ਸੀ ਫਿਰ ਵੋਟਾਂ ਤੋਂ ਬਾਅਦ ਕਰਨੀ ਸੀ, ਪਹਿਲਾਂ ਮੀਟਿੰਗ ਕਰਦੇ ਆ ਕੇ।
ਇਹ ਕਦੋਂ ਦੀ ਲਿਸਟ ਕਦੋਂ ਬਣੀ ਹੈ ਇਹ?
ਲਿਸਟ ਇਹ ਪਹਿਲਾਂ ਬਣੀ ਹੋਈ ਆ।
ਕੋਈ ਮੀਟਿੰਗ ਹੋਈ ਵੀ ਹੈ ਤੁਹਾਡੀ?
ਨਾ, ਬਿਲਕੁਲ ਵੀ ਨਹੀਂ। ਉਹ ਤਾਂ ਸਾਨੂੰ ਦਿਸਿਆ ਵੀ ਨਹੀਂ ਕਦੀ।
ਤੇ ਜ਼ਿੰਮੇਵਾਰੀ ਉਹਨਾਂ ਦੀ ਲੱਗੀ ਸੀ ਇੱਧਰ ਮੀਟਿੰਗ ਕਰਾਉਣ ਦੀ?
ਬੋਲਦਾ ਪਿਆ ਇੱਥੇ ਔਰ ਕਹਿੰਦਾ ਪਿਆ ਕਿ ਮੀਟਿੰਗ ਕਰਾਉਣ ਦੀ ਸਾਡੀ ਜ਼ਿੰਮੇਵਾਰੀ ਲੱਗੀ ਸੀ, ਬਟ ਸਾਨੂੰ ਨਹੀਂ ਪਤਾ, ਸਾਨੂੰ ਤਾਂ ਕੋਈ ਧੂ ਵੀ ਨਹੀਂ ਮਿਲੀ ਹੈਗੀ ਇਹਦੀ।
ਉਹ ਕੋਈ ਗੱਲਬਾਤ ਕੀਤੀ ਉਹਨਾਂ ਦਾ?
ਨਾ, ਬਿਲਕੁਲ ਵੀ ਨਹੀਂ। ਉਹ ਤਾਂ ਅੱਖ ਵੀ ਨਹੀਂ ਮਿਲਾਈ ਹੈਗੀ, ਅੱਖ ਵੀ ਨਹੀਂ ਮਿਲਾਈ ਹੈਗੀ। ਮਤਲਬ ਕੋਲ ਦੀ ਲੰਘ ਗਿਆ ਸੀ, ਜਦ ਕਿ ਉਹ ਕਹਿੰਦਾ ਕਿ ਦਾਰੂ ਦੀਆਂ ਪੇਟੀਆਂ ਘਰ ਗਈਆਂ, ਜਦ ਕਿ ਆਹ ਪੇਟੀ ਘਰ ਲੈ ਕੇ ਮੈਂ ਖੁਦ ਦੇਖਿਆ ਹੈ।
ਇੱਥੇ ਸ਼ਰਾਬ ਚੱਲੀ ਹੈ?
ਪਤਾ ਨਹੀਂ, ਉਹੀ ਕਹਿੰਦਾ ਹੈ, ਉਹਨੂੰ ਪਤਾ ਹੋਊਗਾ।
ਕਿਸੇ ਨੂੰ ਮਤਲਬ ਕੋਈ ਸੂਟ ਨਹੀਂ ਦਿੱਤਾ?
ਨਾ, ਬਿਲਕੁਲ ਵੀ ਨਹੀਂ। ਪੁੱਛ ਲਓ ਸਾਰੇ, ਅੱਧੇ ਮਹੱਲੇ ਨੂੰ ਕਿ ਅੱਧੇ ਮਹੱਲਾ ਸੂਟ ਮੰਗੂਗਾ ਕਿ ਸਾਰਾ ਮਹੱਲਾ ਸੂਟ ਮੰਗੂਗਾ? ਇਹਦੇ ਘਰ ਦੇ ਨਹੀਂ ਸੂਟ ਮੰਗੂਗੇ? ਉਹ ਸੂਟ ਨਹੀਂ ਪਾਉਂਦੇ ਹੈਗੇ ਕਿ ਅਸੀਂ ਦੋਨਾਂ ਨੇ ਸੂਟ ਪਾਉਣਾ ਸੀ, ਬਾਕੀ ਅੱਧੇ ਮਹੱਲੇ ਨੇ ਸੂਟ ਪਾਉਣਾ ਸੀਗਾ।
ਮੇਰਾ ਨਾਮ ਜਸਵੰਤ ਸਿੰਘ।
ਹਾਂਜੀ, ਕੀ ਇਹ ਮਾਮਲਾ ਕੀ ਹੈ ਸਾਰਾ?
ਇਹ ਮਾਮਲਾ ਇਹ ਆ ਬਈ ਗੁਰਾਇਆਂ ਪੱਤੀ ਨੱਥਾ ਮਹੱਲੇ ਦੇ ਹੀ ਰਹਿਣ ਵਾਲੇ ਆ, ਤਾਂ ਸਾਡਾ ਕਰਨ ਫਾਂਡੇ ਨੇ ਲਿਸਟ ਵਿੱਚ ਨਾਂ ਪਾਇਆ ਸੀ ਵੀ ਸੂਟ ਮੰਗਦੇ ਆ ਵੀ, ਜਦ ਕਿ ਸੂਟ ਵੋਟਾਂ ਲੈਣ ਕਰਕੇ, ਜਦ ਕਿ ਅਸੀਂ ਸੂਟ ਮੰਗੇ ਨਹੀਂ ਕਿਸੇ ਕੋਲ।
ਕਿੰਨੇ ਨੰਬਰ ਵਾਰਡ ਹੈ ਇਹਦਾ?
ਵਾਰਡ ਨੰਬਰ ਸਾਡਾ ਹੈਗਾ 10। ਦੱਸਦੇ ਆ। ਆ ਇਹਦੇ ਸ਼ਾਰਟ ਵੀ ਭੇਜ ਮੰਗਾਇਓ ਮੈਂ ਕਰਨ ਦੇ ਆ, ਦੇਖ ਲਓ ਭਾਵੇਂ। ਜਦ ਕਿ ਅਸੀਂ ਸੂਟ ਮੰਗੇ ਨਹੀਂ, ਉਹਨਾਂ ਕੋਲ ਵੀ ਸਾਡਾ ਨਾਂ ਗਿਆ ਤਾਂ ਉਹ ਕਹਿੰਦੇ ਸਾਨੂੰ ਪਤਾ ਇਹ ਬੰਦੇ ਨਹੀਂ ਮੰਗ ਸਕਦੇ ਚੀਜ਼।
ਕੈਂਡੀਡੇਟ ਆਇਆ?
ਕੈਂਡੀਡੇਟ ਕਹਿੰਦਾ ਇਹ ਬੰਦੇ ਨਹੀਂ ਮੰਗ ਸਕਦੇ ਕੁਝ ਵੀ ਕਿਸੇ ਤੋਂ ਚੀਜ਼।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹ?
ਸਾਨੂੰ ਲਿਸਟ ਸਾਡੇ ਤੋਂ ਆ ਗਈ, ਅਸੀਂ ਲੈ ਆਂਦੀ ਲਿਸਟ, ਕੈਂਡੀਡੇਟ ਤੋਂ ਲੈ ਲਈ ਲਿਸਟ। ਅਸੀਂ ਕਿਹਾ ਸਾਨੂੰ ਲਿਸਟ ਪਾ।
ਪਰ ਹੁਣ ਤੁਸੀਂ ਸੁਣਿਆ ਹੋਣਾ, ਉਹ ਤਾਂ ਕਹਿੰਦੇ ਇਹ ਮੀਟਿੰਗ ਦੇ ਲਈ ਲਿਸਟ।
ਮੀਟਿੰਗ ਲਈ ਨਹੀਂ, ਸੂਟਾਂ ਦੇ ਉੱਤੇ ਕਿੱਦਾਂ ਲਿਖ ਹੋ ਜਾਊਗਾ? ਇਹ ਵੀ ਦੱਸੋ। ਦੋ ਦੋ ਵੀ ਕਈਆਂ ਦੇ ਸੂਟ ਲਿਖੇ ਹੋਆ, ਕਈਆਂ ਦੇ ਇੱਕ ਇੱਕ ਲਿਖਿਆ ਆ। ਠੀਕ ਆ, ਆਹ ਦੇਖੋ, ਆ ਫੋਟੋ ਜਦ ਆਪਾਂ ਭੇਜਦੇ ਹਾਂ ਸਕਰੀਨਸ਼ਾਟ, ਉੱਤੇ ਆਹ ਲਿਖਿਆ ਇਦਾਂ। ਜੇ ਕੱਲਾ ਮੈਂ ਲਿਖੂੰਗਾ ਤੁਹਾਨੂੰ ਪੈਨ ਦਾ ਫਰਕ ਨਹੀਂ ਪਤਾ ਲੱਗੂਗਾ ਵੀ ਹੋਰ ਕਿਸੇ ਦਾ ਮੇਰਾ ਲਿਖਿਆ ਜਾਂ ਕਿਸੇ ਹੋਰ ਦਾ ਲਿਖਿਆ?
ਤੁਹਾਨੂੰ ਪੁੱਛ ਕੇ ਲਿਖਿਆ ਸੀਗਾ ਇਹ?
ਸਾਨੂੰ ਕਿਸੇ ਨੂੰ ਵੀ ਨਹੀਂ ਪੁੱਛਿਆ। ਮੈਂ ਸਾਰਿਆਂ ਨੂੰ ਤਦੇ ਹੀ ਇਕੱਠੇ ਕੀਤਾ ਬਈ ਇਹ ਸਾਡੇ ਨਾਂ ਕਾਹਲੇ ਲਿਖੇ ਨੇ, ਸਾਨੂੰ ਪੁੱਛਿਆ ਨਹੀਂ ਕਿਸੇ ਨੂੰ ਵੀ। ਸਾਨੂੰ ਗੁੱਸਾ ਵੀ ਸਾਨੂੰ ਇਸ ਗੱਲ ਦਾ ਹੀ ਗੁੱਸਾ, ਅਸੀਂ ਲਈ ਦਾ ਕਿਸੇ ਤੋਂ ਕੁਝ ਨਹੀਂ, ਅਸੀਂ ਤਾਂ ਵੋਟਾਂ ਪਾਉਣੀਆਂ ਆਪਣੀ ਮਰਜ਼ੀ ਨਾਲ, ਠੀਕ ਆ। ਸਾਡਾ ਇਹ ਨਾ ਕਾਹਲੇ ਲੱਗਦਾ ਵੀ ਇਹ ਆਹ ਚੀਜ਼ ਲੈ ਲਈ, ਆਹ ਚੀਜ਼ ਲੈ ਲਈ, ਜਦ ਕਿ ਅਸੀਂ ਲਈ ਕਿਸੇ ਤੋਂ ਨਹੀਂ, ਨਾਮ ਹੀ ਸਾਡੇ ਸਾਰਿਆਂ ਤੋਂ ਮੋਹਰੇ ਆ।
ਬਦਨਾਮ ਕੀਤਾ
ਬਦਨਾਮ ਸਾਨੂੰ ਕੀਤਾ ਜਾਂਦਾ ਹੈ।
ਕਿੰਨੇ ਪਰਿਵਾਰਾਂ ਦੇ ਨਾਮ ਆਏ?
ਇਹ 23 ਪਰਿਵਾਰਾਂ ਦੇ ਨਾਮ ਆ। 23 ਸੂਟ 35 ਬਣਾਇਓ, ਕਈਆਂ ਦੇ ਦੋ ਦੋ ਵੀ ਲਿਖੇ ਹੋ।
ਮਿਲਿਆ ਵੀ ਕਿਸੇ ਨੂੰ?
ਲੈ, ਅਸੀਂ ਤਾਂ ਕਿਸੇ ਨੂੰ ਖੱਦਰ ਦਾ ਕੱਪੜਾ ਵੀ ਨਹੀਂ ਲਿਆ, ਤੂੰ ਸੂਟਾਂ ਦੀ ਗੱਲ ਕਰਦੇ ਆ, ਹੈਂ? ਅਸੀਂ ਤਾਂ ਕਿਸੇ ਤੋਂ ਉਦਾਂ ਨਹੀਂ ਪੰਜੀ ਲਈ ਦੀ ਕਦੀ, ਵੋਟ ਪਾਉਣੀ ਆਪਣੀ ਮਰਜ਼ੀ ਨਾਲ ਪਾਉਣੀ ਆ। ਇਹ ਥੋੜੀ ਗੱਲ ਜਿਹਨੂੰ ਪਾਉਣੀ ਉਹਨੂੰ ਪਾਉਣੀ ਆ। ਅਸੀਂ ਸੂਟਾਂ ਨਾਲ ਥੋੜੀ ਪਾਉਣੀ ਜਾਂ ਬੋਤਲਾਂ ਨਾਲ ਪਾਉਣੀ ਆ, ਅਸੀਂ ਉਦਾਂ ਹੀ ਵੋਟ ਪਾਉਣੀ ਆ।
ਇਹ ਖੁਦ ਜਤਨ ਨੂੰ ਕਹਿ ਕੇ ਵੀ ਆਇਆ ਸੀਗਾ, ਕਹਿੰਦਾ ਮੇਰੇ ਨਾਂ ਤੇ ਕੋਈ
ਮੇਰਾ ਆ ਨਹੀਂ ਹੈਗਾ।
ਸਹੀ ਆ।
ਧੰਨਵਾਦ।
ਸੂਟਾਂ ਵਾਲਾ ਮੁੱਦਾ ਵਧੀਆ ਵੈਸੇ ਤੁਹਾਡਾ, ਸੂਟਾਂ ਵਾਲਾ ਮੁੱਦਾ ਵਧੀਆ। ਹੁਣ ਵੋਟ ਨਾ ਪਈ ਤਾਂ ਸੂਟਾਂ ਵਾਲੀ ਗੱਲ ਜਾਣ ਕੇ ਮੂਹਰੇ ਲਿਆਉਣੀ, ਇਹ ਤਾਂ ਸਰਾਸਰ ਗਲਤ ਆ। 10 ਬੰਦੇ ਘੇਰਾ ਪਾ ਕੇ ਖੜਨਾ।
ਕੋਈ ਨਹੀਂ ਗੱਲ ਹੁੰਦੀ, ਕੋਈ ਇੱਥੇ ਹੀ ਹੈ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ,
ਬੁਲਾਓ, ਬੁਲਾਓ, ਬੁਲਾਓ।
ਆਉਂਦੇ ਆ ਜੀ, ਆਉਂਦੇ ਆ, ਕੋਈ ਗੱਲ ਨਹੀਂ।
ਕਰਨ, ਇੱਕ ਆਹ ਇੱਥੇ ਕਾਫੀ ਹੁਣ ਵਿਵਾਦ ਹੋਇਆ, ਸਾਰੇ ਮਹੱਲੇ ਵਾਲੇ ਵੀ ਇਕੱਠੇ ਹੋਏ ਆ, ਇੱਕ ਕੋਈ ਲਿਸਟ ਨੂੰ ਲੈ ਕੇ ਜਾਂ ਸੂਟਾਂ ਨੂੰ ਲੈ ਕੇ ਕਾਫੀ ਰੌਲਾ ਪਿਆ। ਕੀ ਮਾਮਲਾ ਕੀ ਹੈ?
ਹਾਂਜੀ, ਮੇਰੇ ਤੋਂ 2-3 ਦਿਨ ਪਹਿਲਾਂ ਪ੍ਰਿੰਸੀਪਲ ਸਾਹਿਬ ਨੇ ਇੱਕ ਲਿਸਟ ਮੰਗੀ ਸੀ ਕਿ ਤੁਸੀਂ ਆਪਣੇ ਮਹੱਲੇ ਦੀ ਮੈਨੂੰ ਇੱਕ ਇੱਦਾਂ ਦੀ ਲਿਸਟ ਭੇਜੋ ਜਿਨ੍ਹਾਂ ਦੇ ਪਰਿਵਾਰਾਂ ਦੇ ਨਾਲ ਮੈਂ ਮੀਟਿੰਗ ਕਰ ਸਕਾਂ। ਮੈਂ ਇਹਨਾਂ ਨੂੰ ਲਿਸਟ ਭੇਜੀ ਆ, ਇਹਨਾਂ ਨੂੰ ਪਤਾ ਨਹੀਂ ਲਿਸਟ ਕਿੱਥੋਂ ਪਹੁੰਚੀ ਆ। ਇਹਨਾਂ ਨੇ ਇਹ ਰੌਲਾ ਪਾਇਆ ਕਿ ਇਹ ਲਿਸਟ ਸੂਟਾਂ ਦੀ ਭੇਜੀ ਆ ਕਿ ਇਹਨਾਂ ਦੇ ਪਰਿਵਾਰਾਂ ਨੂੰ ਸੂਟ ਵੰਡਣੇ ਆ। ਇਹ ਸਿਰਫ ਇਸ ਗੱਲ ਦਾ ਰੌਲਾ ਆ। ਇਹ ਸਾਰੇ ਜਾਣੇ ਇਸ ਗੱਲ ਦਾ ਮੇਰੇ ਤੇ ਇਲਜ਼ਾਮ ਲਾ ਰਹੇ ਆ ਕਿ ਇਹ ਸੂਟਾਂ ਦੀ ਲਿਸਟ ਆ ਇਹ।
ਪ੍ਰਿੰਸੀਪਲ ਸਾਹਿਬ ਕਿਹੜੇ?
ਉੱਪਰ ਲਿਖਿਆ।
ਪ੍ਰੇਮ ਕੁਮਾਰ ਜੀ, ਉਹਨਾਂ ਨੇ ਮੇਰੇ ਤੋਂ ਲਿਸਟ ਮੰਗੀ ਸੀ ਕਿ ਤੁਹਾਡੇ ਵਾਰਡ ਦੇ ਆਪਾਂ ਕੁਝ ਮੈਂਬਰਾਂ ਨਾਲ ਮੀਟਿੰਗ ਕਰਨੀ ਆ, ਕਿ ਉਹਦੇ ਬਾਰੇ ਕੀ ਮੈਨੂੰ ਲਿਸਟ ਦੇ ਆਪਣੇ ਵਾਰਡ ਦੀ, ਕਿਉਂਕਿ ਕੈਂਡੀਡੇਟ ਨਵੇਂ ਆ, ਉਹਨਾਂ ਨੂੰ ਸਾਡੇ ਵਾਰਡ ਦਾ ਪਤਾ ਨਹੀਂ ਸੀ। ਇਸ ਕਰਕੇ ਮੇਰੇ ਵਾਰਡ ਦੀ ਜ਼ਿੰਮੇਵਾਰੀ ਮੇਰੇ ਤੋਂ ਸੀ।
ਪਰ ਇਹ ਕਹਿੰਦੇ ਵੀ ਕੋਈ ਸੂਟਾਂ ਦੀ ਲਿਸਟ ਵਗੈਰਾ ਕੋਈ ਇਦਾਂ ਦਾ ਵੀ
ਨਹੀਂ, ਸੂਟ ਜਿੱਦਾਂ ਮਰਜ਼ੀ ਕਹਿ ਲਓ, ਭਾਵੇਂ ਸੂਟ ਕਹਿ ਲਓ, ਭਾਵੇਂ ਉੱਪਰ ਪੈਸੇ ਲਿਖ ਦਿਓ, ਤਾਂ ਉਹ ਤਾਂ ਪੈਸੇ ਦੀ ਬਣ ਜਾਣੀ, ਜੋ ਮਰਜ਼ੀ ਲਿਖ ਦਿਓ ਨਾ, ਇਹ ਚੀਜ਼ ਆ।
ਸੂਟਾਂ ਦਾ ਕੀ ਰੌਲਾ?
ਨਹੀਂ, ਸੂਟਾਂ ਦਾ ਰੌਲਾ ਹੀ ਨਹੀਂ ਵਿੱਚ ਨਾ। ਉੱਪਰ ਜੋ ਮਰਜ਼ੀ ਲਿਖ ਦਿਓ, ਭਾਵੇਂ ਲਿਸਟ ਦੇ ਸੂਟ ਲਿਖ ਦਿਓ, ਭਾਵੇਂ ਇਹਨਾਂ ਦੇ ਪੈਸੇ ਲਿਖ ਦਿਓ, ਚੱਕਰ ਇਹ ਆ।
ਮੀਟਿੰਗ ਦਾ
ਹਾਂ, ਮੀਟਿੰਗ ਦੇ ਲਿਸਟ ਸੀ। ਮੇਰੇ ਤੋਂ ਉਹਨਾਂ ਨੇ ਆਪਣੇ ਵਾਰਡ ਦੀ ਮੰਗੀ ਕਿ ਮੀਟਿੰਗ ਲੈਣੀ ਉਹਨਾਂ ਨੇ ਖਾਸ ਲੇਡੀਜ਼ ਦੀ। ਹਾਂ, ਇਹਦੀ ਜੀ।
ਤੁਹਾਡੇ ਇੱਕ ਸਕਰੀਨਸ਼ਾਟ ਵੀ ਦਿਖਾਇਆ, ਉਹਦੇ ਵਿੱਚ ਥੱਲੇ ਲਿਖਿਆ ਹੋਇਆ ਲਿਸਟ ਸ਼ੇਅਰ ਕਰਕੇ ਲੇਡੀ ਸੂਟ ਲਿਸਟ।
ਉਹ ਵੀ ਜਿੱਦਾਂ ਮਰਜ਼ੀ ਲਿਖ ਜੋ, ਮੈਸੇਜ ਹੈ, ਭਾਵੇਂ ਜੋ ਮਰਜ਼ੀ ਐਡਿਟ ਕਰ ਲਓ।
ਸਕਰੀਨਸ਼ਾਟ ਤੁਹਾਡੇ ਗਏ ਆ ਨਾ?
ਤੁਹਾਡੇ ਵੱਲੋਂ
ਤੇਰੇ WhatsApp ਤੋਂ ਜਾਊ।
ਲਿਸਟ ਤਾਂ ਮੈਂ ਹੀ ਸੈਂਡ ਕੀਤੀ ਸੀ।
ਕਿਸੇ ਤੋਂ ਨਹੀਂ ਗਏ।
ਪ੍ਰਿੰਸੀਪਲ ਨੂੰ ਵੀ ਸੱਦੋ ਨਾ ਫਿਰ ਉਹਨਾਂ ਨੂੰ।
ਆਉਗੇ, ਆਉਗੇ, ਕੋਈ ਗੱਲ ਨਹੀਂ, ਆਉਗੇ।
ਕਹਿੰਦੀ ਆ ਵੀ ਆਣ ਕੇ ਦੱਸਿਆ ਵੀ 35 35।